ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਸੰਨੀ ਰਲਾਤੀ, ਟਾਈਮ ਹੋ ਗਿਆ ਢਾਈ ਦਾ ਮੱਝਾਂ ਨੂੰ। ਤੇ ਮੌਸਮ ਵਧੀਆ, ਧੁੱਪ ਧੱਪ ਨਿਕਲੀ ਪਈ ਹੈ। ਮਸਾਂ ਕਿਤੇ ਜਾ ਕੇ ਬਈ ਧੁੱਪ ਦੇਖੀ ਹੈ। ਤੇ ਆਪਣੀ ਮੱਝ ਇਹ ਹਜੇ ਕੱਖ ਕੰਡਾ ਯਾਰ ਚੱਕਦੀ ਨਹੀਂ, ਇਹਨੂੰ ਚੱਕਰ ਪਤਾ ਨਹੀਂ ਕੀ ਹੈ, ਅਣਪਚਿਆ ਗੋਹਾ ਕਰਦੀ ਹੈ ਇਹ। ਇਹਦੇ ਮੇਦੇ 'ਚ ਕੋਈ ਦਿੱਕਤ ਹੈ। ਆ ਦੇਖੋ, ਗੋਹੇ 'ਚ ਨਾ ਜਾਲੇ ਜਿਹੇ ਦਿੰਦੀ ਹੈ, ਜਾਲੇ। ਤੇ ਸੰਨੀ ਸੁੰਨੀ ਨਹੀਂ ਖਾਂਦੀ ਖੁੱਲ੍ਹ ਕੇ ਇਹ, ਨਾ ਹੀ ਫੀਡ ਫੂਡ ਖਾਂਦੀ ਆ। ਮਹੀਨੇ ਤੋਂ ਉੱਤੇ ਹੋ ਗਿਆ ਸੂਈ ਨੂੰ ਇਹਨੂੰ, ਡੇਢ ਮਹੀਨੇ ਦੇ ਕਰੀਬ ਹੋਣ ਵਾਲਾ। ਤੇ ਮੈਂ ਟੀਕੇ ਟੂਕੇ ਵੀ ਲਵਾਤੇ ਸੀ। ਤੇ ਦੁੱਧ ਵਧੀਆ ਚੰਗਾ ਕੱਢੀ ਜਾਂਦੀ ਹੈਗੀ। ਤੇ ਆਪਾਂ ਡੱਬੇ ਮਾਰ ਕੇ ਦੇਖੇ ਸ਼ਾਮ ਦੇ ਦੁੱਧ ਦੇ, ਨੌ ਲੀਟਰ ਵਾਂਗੂ ਡੰਗ ਦਾ ਦਿੱਤਾ ਇਹਨੇ। ਤੇ ਸਵੇਰੇ ਲੀਟਰ ਘਟਾ ਜਾਂਦੀ ਹੈ, ਸਾਢੇ ਸੱਤ ਅੱਠ ਦਿੰਦੀ ਹੈ, ਸ਼ਾਮ ਨੂੰ ਨੌ ਦੇ ਦਿੰਦੀ ਹੈ, ਜਾਂ ਸਵੇਰੇ ਨੌ ਦੇ ਦਿੰਦੀ ਹੈ, ਸ਼ਾਮ ਨੂੰ ਘਟਾ ਦਿੰਦੀ ਹੈ, ਐਂ ਜੇ ਕਰਦੀ ਹੈ ਹੇਠ ਉੱਤਾ ਆ। ਤੇ ਬਾਕੀ ਚਲੋ ਠੀਕ ਆ, ਬਹੁਤ ਆ ਇੰਨਾ ਦੁੱਧ ਤਾਂ। ਤੇ ਨਾ ਹੀ ਆਪਾਂ ਐਂ ਕਹਿਣਾ ਵੀ ਇਹ ਹਰਿਆਣੇ ਤੋਂ ਲਿਆਂਦੀ ਹੋਈ ਹੈ, ਪੰਜਾਬ ਦੀ ਮੈਂਸ ਆ, ਵਧੀਆ ਦੁੱਧ ਵਾਲੀ ਮੱਝ ਆ। ਤੁਸੀਂ ਐਂ ਦੇਖੋ ਵੀ ਹੁਣ ਢਾਈ ਵਜੇ ਨੇ ਤੇ ਕੋਈ ਇਹਨੂੰ ਆਪਾਂ ਦਵਾਈ ਨਹੀਂ, ਇਕੱਲੀ ਕੈਲਸ਼ੀਅਮ ਜ਼ਰੂਰ ਦਿੰਦੇ ਹਾਂ। ਆਹ ਦੇਖੋ ਚੱਡਾ ਦੇਖੋ, ਢਾਈ ਵਜੇ ਨੇ ਹਜੇ। ਸਵੇਰੇ ਦੁੱਧ ਚੋਇਆ ਇਹਦਾ ਤੇ ਸਾਢੇ ਸੱਤ ਲੀਟਰ, ਤੇ ਹੁਣ ਢਾਈ ਦਾ ਟਾਈਮ ਆ। ਦੇਖੋ ਤੁਸੀਂ ਚੱਡਾ। ਤੇ ਆਪਾਂ ਧਾਰ ਕੱਢਾਂਗੇ ਇਹ ਜਾ ਕੇ ਪੰਜ ਵਜੇ। ਐਨ ਐਂ ਕਰ ਲੈਂਦੀ ਆ ਜਿਵੇਂ ਕਿ ਆਪਾਂ ਮੰਡੀ 'ਚ ਨਹੀਂ ਐਖੜ ਲਾਇਆ ਹੁੰਦਾ ਪਸ਼ੂਆਂ ਦੇ, ਲੈ ਆਉਂਦੇ ਨੇ ਮੰਡੀ 'ਚ ਐਖੜ ਲਾ ਕੇ ਥਣ ਟੇਢੇ ਵਿੰਗੇ, ਉਹ ਚੀਜ਼ ਬਣਾ ਜਾਂਦੀ ਹੈ ਇਹ ਪੰਜ ਵਜੇ ਨੂੰ। ਤੇ ਸੰਨੀ ਨੂੰ ਮਾਰਦੀ ਹੈ ਨੱਕ ਐ। ਤੇ ਹੋਰ ਆਪਣੀ ਚੰਗੀ ਖਾਦੀਆਂ ਸੰਨੀ। ਇਹ ਆਪਣੀ ਟੁੱਟੇ ਸਿੰਗ ਵਾਲੀ, ਇਹ ਆ ਗਈ ਆਪਣੀ ਲਾਲੋ। ਤੇ ਅੱਜ ਤਰੀਕ ਹੋ ਗਈ ਅੱਠ, ਅੱਠ ਤਰੀਕ ਹੈ ਅੱਜ। ਤੇ ਤੇਰਾਂ ਤਰੀਕ ਨੂੰ ਦਸ ਮਹੀਨੇ ਇਹਦੇ ਪੂਰੇ ਹੋ ਜਾਣਗੇ। ਦੇਖੋ ਸਿੰਗਾਂ ਤੇ ਸੰਨੀ ਚੱਕੀ। ਇਹ ਹੈਗੀ ਆਪਣੀ ਆਮ ਜੀ ਮੱਝ, ਬਹੁਤ ਸੀਲ ਮੱਝ ਹੈਗੀ। ਇਹ ਹੋ ਗਈ ਇੱਕ, ਆਹ ਹੋ ਗਈ।
ਕਿਉਂਕਿ ਨਾ ਹੀ ਤਾਂ ਇਹ ਬਾਹਲੇ ਨਵੇਂ ਜਿਹੇ ਹਾਣ ਦੀਆਂ ਨੇ, ਜਿਵੇਂ ਆਪਾਂ ਬਸ ਕਹਿ ਦਈਏ ਵੀ ਦੂਜੇ ਸੂਏ। ਅਤੇ ਇਹ ਮੱਝ ਮੰਨ ਕੇ ਜੇ ਚੱਲੋ ਵੀ ਇਹ ਤੀਜੇ ਸੂਏ ਸੂਈ ਹੋਊ ਜਾਂ ਚੌਥੇ ਸੂਈ ਹੋਊ, ਅਤੇ ਆਪਾਂ ਨੂੰ ਇੰਨਾ ਤਾਂ ਇਹਦਾ ਪਤਾ ਵੀ ਨਹੀਂ, ਆਪਾਂ ਲਿਆਏ ਸੀ। ਆਪਾਂ ਨੂੰ ਤਾਂ ਦੇਖੋ ਜਦੋਂ ਲਿਆਉਣੇ ਆ ਉਹ ਤਾਂ ਬਾਈ ਕੋਈ ਤੀਜੇ ਸੂਏ ਤੋਂ ਗਾਹਾਂ ਤਾਂ ਕੋਈ ਵਧਾਉਂਦਾ ਹੀ ਨਹੀਂ ਹੁੰਦਾ, ਹੈ ਨਾ। ਹੋ ਸਕਦਾ ਮੈਂ ਵੀ ਨਾ ਵਧਾਵਾਂ। ਅਤੇ ਹਰ ਇੱਕ ਜਦੋਂ ਆਪਾਂ ਪੁੱਛਦੇ ਹਾਂ ਕਿੰਨਵੇਂ ਸੂਏ ਆ, ਦੂਜੇ ਸੂਏ ਆ ਬਾਈ, ਆਪਾਂ ਨੂੰ ਤਾਂ ਦੂਜੇ ਸੂਏ ਕਹਿ ਕੇ ਦੇਤੀ ਸੀ, ਅਤੇ ਪਰ ਦੂਜੇ ਸੂਏ ਤਾਂ ਨਹੀਂ ਹੋਣੀ ਇਹ। ਮੇਰਾ ਖਿਆਲ ਆ ਆਪਣੇ ਕੋਲੇ ਹੁਣ ਚੌਥੇ ਸੂਏ ਸੂਈ ਹੋਊ ਇਹ, ਅੰਦਾਜ਼ਾ ਜਿਹਾ। ਅਤੇ ਜਿਹੜੇ ਹਿਸਾਬ ਨਾਲ ਮੈਂਸ ਲੱਗਦੀ ਆ ਅਤੇ ਵਧੀਆ ਹੈਗੀ ਮੈਂਸ, ਬਾਰਾਂ ਕੁ ਲੀਟਰ ਦੁੱਧ ਕੱਢੀ ਜਾਂਦੀ ਹੈ ਕੱਟੇ ਨੂੰ ਚੁੰਘਾ ਕੇ ਇੱਕ ਥਣ। ਅਤੇ ਮੱਝਾਂ ਦੇਖੋ ਆਪਾਂ ਆਮ ਜਿਹੇ ਰੇਟਾਂ 'ਤੇ ਲਿਆਏ ਆ, ਕੋਈ ਐਂ ਨਹੀਂ ਦੇਖ ਕੇ ਲਿਆਏ ਵੀ ਹਾਂ ਆਪਾਂ ਵੱਡੀ ਮੱਝ ਲੈ ਲਓ ਬਰੀਡ, ਉਹ ਕੰਮ ਨਹੀਂ, ਆਮ ਜਿਹੇ ਰੇਟਾਂ ਦੀਆਂ ਮੱਝਾਂ ਨੇ। ਅਤੇ ਪਹਿਲੇ ਹੀ ਆਪਾਂ ਮੰਡੀਆਂ 'ਤੇ ਜਾਂ ਹੋਰ ਆਪਾਂ ਵੱਡੀਆਂ ਮੱਝਾਂ ਨੂੰ ਹੱਥ ਪਾਵਾਂਗੇ, ਨਵਾਂ ਕੰਮ ਹੈ, ਫਿਰ ਬਾਅਦ 'ਚ ਔਖਾ ਹੋ ਜਾਂਦਾ ਗਾ। ਅਤੇ ਆਪਾਂ ਆਮ ਜਿਹੀਆਂ ਮੱਝਾਂ ਲਿਆਏ ਆ, ਅਤੇ ਨਾਲੇ ਤਾਂ ਬੰਦੇ ਨੂੰ ਨੌਲੇਜ ਆ ਜਾਂਦੀ ਹੈ ਸਾਰੇ ਕੰਮਕਾਰ ਦੀ, ਅਤੇ ਬਿਮਾਰੀ ਠਮਾਰੀ ਪਸ਼ੂਆਂ 'ਚ ਹੋਰ ਬਹੁਤ ਦਿੱਕਤਾਂ ਆਉਂਦੀਆਂ ਨੇ। ਥੋੜ੍ਹੀ ਜਿਹੀ ਆਪਣੇ ਹੈਗੀ ਜਗ੍ਹਾ ਦੀ ਪ੍ਰੋਬਲਮ, ਘੱਟ ਹੈ ਥੋੜ੍ਹੀ ਜਿਹੀ ਜਗ੍ਹਾ, ਚਲੋ ਭੀੜ ਨਾਲ ਸੰਘੀੜ ਕੱਢਾਂਗੇ, ਗਾਹਾਂ ਜਾ ਕੇ ਆਪੇ ਜਗ੍ਹਾ ਖੁੱਲ੍ਹੀ ਹੋ ਜੂ। ਇਹ ਆਪਣੀ ਗਿਰ ਨਸਲ, ਅਤੇ ਇਹਨੂੰ ਪਾਊਡਰ ਪੂਡਰ ਵੀ ਪਾਤੇ, ਨਾ ਹੀ ਤਾਂ ਇਹ ਬਾਈ ਰਾਜੀ ਹੋਈ ਹੈ ਅਤੇ ਨਾ ਹੀ ਇਹ ਹੀਟ 'ਚ ਆਈ ਹੈਗੀ। ਇਹਨੂੰ ਹੀਟ 'ਚ ਆਈ ਨੂੰ ਵੀ ਹੋ ਗਏ ਹੁਣ ਮੈਨੂੰ ਲੱਗਦਾ ਤਿੰਨ ਮਹੀਨੇ। ਅਤੇ ਵਿੱਚ ਤਾਂ ਕਹਿ ਦਿੰਦੇ ਆ ਵੀ ਬਹੁਤ ਵਧੀਆ ਗਿਰ ਨਸਲ, ਵੀ ਦੁੱਧ ਵੀ ਵਧੀਆ ਹੁੰਦਾ, ਸੀਲ ਹੁੰਦੀਆਂ, ਪਰ ਸਾਨੂੰ ਨਹੀਂ ਇਹ ਲੱਗਦੀ ਵੀ ਸੀਲ ਹੋਊਗੀ। ਬਹੁਤ ਕੱਬੀ ਹੈਗੀ ਇਹ, ਬੰਨ੍ਹਣੀ ਖੋਲ੍ਹਣੀ ਬਹੁਤ ਔਖੀ ਹੈ। ਅਤੇ ਆ ਗਈ ਇਹਦੀ ਭੈਣ, ਇਹ ਵੀ ਢਿੱਡਲ ਜਿਹੀ ਹੋ ਗਈ। ਇੱਧਰ ਆ ਗਈਆਂ ਆਪਣੀਆਂ ਝੋਟੀਆਂ। ਅਤੇ ਪਸ਼ੂਆਂ ਬਾਰੇ ਨੌਲੇਜ ਬਾਈ ਜ਼ਰੂਰੀ ਆ, ਦੇਖਣਾ ਹਰ ਵਕਤ ਪਸ਼ੂਆਂ ਨੂੰ ਪੈਂਦਾ ਹੀ ਪੈਂਦਾ। ਐ ਨਹੀਂ ਹੈਗਾ ਆਪਾਂ ਸੰਨੀ ਰਲਾਈ ਅਤੇ ਜਾਂ ਕਿਤੇ ਵੀ ਵਗ ਗਏ ਆਪਾਂ ਬੁੜੀਆਂ ਨੂੰ ਕਹਿ ਗਏ ਵੀ ਐਂ ਪਾਣੀ ਪਿਆ ਦਿਓ, ਆਹ ਕਰ ਦਿਓ, ਉਹ ਕੰਮ ਨਹੀਂ। ਜੇ ਪਸ਼ੂ ਰੱਖਣੇ ਆ ਤਾਂ ਫਿਰ ਘਰੇ ਹੀ ਰਹਿਣਾ ਪੈਂਦਾ, ਡਿਊਟੀ ਪੱਕੀ ਹੈ।
ਹੂੰ ਹਰ ਇੱਕ ਚੀਜ਼ ਨੋਟ ਕਰਨੀ ਪੈਂਦੀ ਹੈ ਇਹਨਾਂ ਦੀ। ਧਾਰ ਦਾ ਟਾਈਮ ਵੀ ਨੋਟ ਕਰਨਾ ਪੈਂਦਾ ਵੀ ਜੇ ਆਪਾਂ ਸਵੇਰੇ ਲੇਟ ਕੱਢੀਏ ਤਾਂ ਸ਼ਾਮ ਨੂੰ ਵੀ ਫਿਰ ਲੇਟ ਹੀ ਕੱਢਣੀ ਪਊ, ਫਿਰ ਦੁੱਧ ਸਹੀ ਆਉਂਦਾ ਗਾ। ਅਤੇ ਜੇ ਤਾਂ ਆਪਾਂ ਡੇਅਰੀ 'ਚ ਹੀ ਪਾਉਣੇ ਆ, ਉਹ ਗੱਲ ਤਾਂ ਵੱਖਰੀ ਆ, ਚਾਹੇ ਸਵੇਰੇ ਸ਼ਾਮ, ਚਾਹੇ ਵੱਧ ਚਾਹੇ ਘੱਟ, ਕਿੰਨੇ ਹੀ ਦੇਈ ਜਾਣ। ਅਤੇ ਜਿਹੜਾ ਆਪਾਂ ਜਾਂ ਟੁੱਟਵਾਂ ਲਾਇਆ ਜਾਂ ਹੋਟਲ 'ਤੇ ਲਾਇਆ, ਅਤੇ ਉਹ ਦੁੱਧ ਫਿਰ ਆਪਾਂ ਨੂੰ ਪੂਰਾ ਕਰਕੇ ਦੇਣਾ ਪਊਗਾ, ਕਿਉਂਕਿ ਫਿਰ ਹੋਰ ਗਾਹਾਂ ਅਗਲੇ ਦੇ ਸਾਧਨ ਨਹੀਂ ਹੁੰਦਾ। ਤਾਂ ਕਰਕੇ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਅਤੇ ਨਾ ਹੀ ਤਾਂ ਆਪਾਂ ਬਾਹਲਾ ਦੇਖੋ ਪਸ਼ੂਆਂ 'ਚ ਹਰਿਆਣਾ ਹਰਿਆਣਾ ਕਰਿਆ। ਮੱਝਾਂ ਆਪਣੀਆਂ ਪੰਜਾਬੀ ਮੱਝਾਂ ਨੇ, ਠੀਕ ਚੱਲੀ ਜਾਂਦੀਆਂ, ਜਿਹੇ ਜਿਹਾ ਪਾਵਾਂਗੇ ਉਹੋ ਜਿਹਾ ਕੱਢਾਂਗੇ। ਅਤੇ ਚਲੋ ਜੀ, ਠੀਕ ਹੈ, ਧੰਨਵਾਦ ਜੀ, ਓਕੇ ਜੀ।